ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ ਦੇ ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਵੀਰ ਆਪਣਾ ਜੀ?
ਕ੍ਰਿਸ਼ਨ ਸਿੰਘ ਜੀ।
ਠੀਕ ਹੈ ਜੀ, ਬਾਈ ਦਾ ਨਾਂ ਕ੍ਰਿਸ਼ਨ ਸਿੰਘ। ਤੇ ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਨੇੜੇ ਆਰਓ ਆ ਜੀ, ਆਰਓ ਬਾਈ।
ਨੇੜੇ ਆਰਓ ਆ। ਠੀਕ ਹੋ ਬਾਈ ਜੀ। ਤੇ ਇਹ ਜਿਹੜੀ ਵਹਿੜ ਆ ਜੀ, ਇਹ ਆਪਣੇ ਘਰ ਦੀ ਹੈ ਕਿ ਤੋਕੜ ਲੈ ਕੇ ਆਂਦੀ ਸੀਗੀ?
ਨਹੀਂ ਵੀਰੇ, ਤੋਕੜ ਲਿਆਂਦੀ ਸੀਗੀ ਜੀ।
ਠੀਕ ਹੋ ਜੀ। ਤੇ ਕਿਹੜੇ ਸੂਏ ਸੂਈ ਹੈ ਜੀ ਇਸ ਵਾਰੀ?
ਹੁਣ ਬਈ ਦੂਜੇ ਸੂਏ ਆ।
ਦੂਜੇ ਸੂਏ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਠ ਦਿਨ ਹੋ ਗਏ ਜੀ।
ਠੀਕ ਹੋ ਜੀ। ਤੇ ਮਗਰ ਕੀ ਹੈ ਜੀ?
ਅੱਛਾ ਜੀ।
ਮਗਰ ਇਹਦੇ ਵੀਰੇ ਆਹ ਵੱਛਾ, ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਹੈ ਜੀ?
ਚੌਦਾਂ ਕਿਲੋ ਆ ਵੀਰੇ।
ਅੱਛਾ, ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ ਬਾਈ, ਕੋਈ ਤੋਲ ਸਕਦਾ ਜਦੋਂ ਮਰਜ਼ੀ।
ਠੀਕ ਹੋ ਜੀ। ਭਲਾਂ ਦੀ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਹਵਾਨਾ ਤੁਸੀਂ ਵੇਖ ਸਕਦੇ ਹੋ।
ਧਾਰ ਧੂਰ ਬਹੁਤ ਹੈ।
ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਮਾੜਾ ਤੋਰਾ ਵਿਖਾ ਦਿਓ ਜੀ। ਬਾਡੀ ਬਣਤਰ ਦੀ ਸੋਹਣੀ ਆ ਬਾਈ, ਕ੍ਰਾਸ ਬਰੀਡ ਚ ਆ ਜਾਂਦੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ। ਆ ਜਾਓ ਬਾਈ ਜੀ, ਆ ਜਾਓ। ਤੋਰਾ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਬਾਈ। ਤੇ ਬਾਈ ਜੀ ਕੀ ਮੁੱਲ ਕਰਦੇ ਆ ਆਪਾਂ ਇਹਦਾ ਜੀ?
ਇਹਦਾ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ ਮੁੱਲ ਕਰਦੇ, ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਜੀ ਚਾਲੀ ਸੱਤ ਸੌ ਬਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਜੀ ਚਾਲੀ ਸੱਤ ਸੌ ਬਿਆਲੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.